ਲੋਕ ਸਭਾ ਇਲੈਕਸ਼ਨ ਜਿੱਥੇ ਚੱਲ ਰਹੇ ਨੇ ਤੇ ਚੋਣਾਂ ਦੇ ਦੌਰ ਦੀ ਅਸੀਂ ਗੱਲ ਕਰੀਏ, ਹਰ ਇੱਕ ਉਮੀਦਵਾਰ, ਸਰਕਾਰ ਦਾ ਨੁਮਾਇੰਦਾ ਘਰਾਂ 'ਚ ਜਾ ਕੇ ਵੋਟ ਮੰਗਦਾ ਹੈ ਹੱਥ ਜੋੜ ਕੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅੰਮ੍ਰਿਤਸਰ ਤੋਂ, ਜਿੱਥੇ ਨਾ ਤਾਂ ਕੋਈ ਉਮੀਦਵਾਰ ਨਾ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ। ਕਿਉਂ ਆਖਿਰ? ਗੱਲ ਕਰਾਂਗੇ ਇਸ ਇਲਾਕੇ ਦੇ ਮੁਸੀਬਤਾਂ ਦੀ, ਗੱਲਾਂ ਦੀ, ਇਹਨਾਂ ਨੂੰ ਕੀ ਦਿੱਕਤਾਂ ਨੇ। ਅੱਜ ਜੋ ਇਕੱਠੇ ਹੋਏ ਨੇ, ਹੱਥ 'ਚ ਤੁਸੀਂ ਪਾਣੀ ਦੀਆਂ ਬੋਤਲਾਂ ਦੇਖ ਸਕਦੇ ਜੇ, ਜੋ ਕਿ ਪਿਛਲੇ ਛੇ ਮਹੀਨੇ ਤੋਂ ਲਗਾਤਾਰ ਇਹ ਪੀਣ ਤੋਂ ਮਜਬੂਰ ਨੇ। ਪਾਣੀ ਦੇ ਹਾਲਾਤ ਤੁਸੀਂ ਦੇਖ ਸਕਦੇ ਜੇ, ਜਿਸ ਨੂੰ ਪੀਣ ਨਾਲ ਕਈ ਭਿਆਨਕ ਬਿਮਾਰੀਆਂ ਜਿਹੜੀਆਂ ਲੱਗ ਰਹੀਆਂ ਨੇ। ਗੱਲ ਕਰੀਏ ਬਜ਼ੁਰਗਾਂ ਦੀ, ਔਰਤਾਂ ਦੀ ਜਾਂ ਬੱਚਿਆਂ ਦੀ, ਤਾਂ ਸਭ ਇਸ ਤੋਂ ਪਰੇਸ਼ਾਨ ਨੇ। ਉਹਨਾਂ ਨੂੰ ਗੰਦਾ ਪਾਣੀ ਪੀਣਾ ਪੈ ਰਿਹਾ, ਘਰੇ ਆਏ ਗਏ ਨੂੰ ਪਾਣੀ ਨਹੀਂ ਪੁੱਛ ਸਕਦੇ। ਵੋਟ ਮੰਗਣ ਮੰਤਰੀ ਆਉਂਦੇ ਨੇ, ਹੱਥ ਜੋੜ ਕੇ ਮੰਗਦੇ ਨੇ, ਸਾਰੇ ਰਿਸ਼ਤੇ ਕੱਢ ਲਏ ਜਾਂਦੇ ਨੇ ਕਿ ਵੋਟ ਸਾਨੂੰ ਹੀ ਪਾਇਓ, ਪਰ ਕਦੀ ਆ ਕੇ ਹਾਲ ਨਹੀਂ ਪੁੱਛਿਆ ਪਾਣੀ ਕਿਹੋ ਜਿਹਾ ਹੈ, ਤੁਹਾਨੂੰ ਕੀ ਕੀ ਦਿੱਕਤਾਂ ਨੇ। ਕੀ ਕਹਿਣਾ ਚਾਹੋਗੇ, ਅੱਜ ਗੰਦੇ ਪਾਣੀ ਦੀ ਬੋਤਲ ਫੜੀ ਜੇ?
ਇਹ ਗੰਦੇ ਪਾਣੀ ਦੀ ਬੋਤਲ ਹੈ ਕਿ ਇਹਦੇ ਨਾਲ ਬਿਮਾਰੀਆਂ, ਇਹ ਨਾਲ ਜਦੋਂ ਨਹਾਉਣ ਲੱਗੋ ਜਾਂ ਪੀਣ ਲੱਗੋ, ਐਸਾ ਗੰਦਾ ਪਾਣੀ, ਇਸ ਤਰ੍ਹਾਂ ਇਹ ਤਾਂ ਕੁਝ ਵੀ ਨਹੀਂ, ਇਸ ਤੋਂ ਇੰਨਾ ਗੰਦਾ ਪਾਣੀ ਆਂਦਾ ਤਾਂ ਮਤਲਬ ਕਿ ਤਾਂ ਪੀਣ ਯੋਗ ਨਹੀਂ ਹੈਗਾ। ਹਾਂਜੀ, ਬੱਚਿਆਂ ਨੂੰ ਬਿਮਾਰੀਆਂ ਲੱਗ ਜਾਂਦੀਆਂ, ਬੱਚਿਆਂ ਨੂੰ ਸਾਨੂੰ ਬਿਮਾਰੀਆਂ ਲੱਗ ਜਾਂਦੀਆਂ, ਡਾਕਟਰਾਂ ਨੂੰ ਪੈਸੇ ਦੇਣੇ ਪੈਂਦੇ ਨੇ। ਹਾਂਜੀ, ਖਾਣਾ ਪਾਣਾ ਪਚਦਾ ਨਹੀਂ ਕੁਝ, ਕਿਉਂਕਿ ਗੰਦਾ ਪਾਣੀ ਹੈ। ਗੰਦੇ ਪਾਣੀ ਨੇ ਸਾਰੇ ਟੈਂਕੀਆਂ 'ਚ ਜਾਣਾ, ਟੈਂਕੀਆਂ ਦਾ ਪਾਣੀ ਵੀ ਥੱਲੇ ਆਣਾ। ਤੇ ਮਤਲਬ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡਾ ਕੁਝ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਇੱਥੇ ਜਦੋਂ ਵੋਟਾਂ ਲੈਣ ਵਾਸਤੇ ਸਾਰੇ ਆਉਂਦੇ ਨੇ, ਵੋਟਾਂ ਤੋਂ ਬਾਅਦ ਕੋਈ ਇੱਥੇ ਅੱਜ ਤੱਕ ਨਾ ਕੋਈ ਐਮਐਲਏ ਵੜਿਆ, ਨਾ ਕੋਈ ਇੱਥੇ ਕੌਂਸਲਰ ਵੜਿਆ, ਨਾ ਕੋਈ ਇੱਥੇ ਦਾ ਕਰਿੰਦਾ ਕੋਈ ਉਹਨਾਂ ਦਾ ਆ ਗਿਆ ਕਿ ਸਾਡਾ ਕੋਈ ਮਸਲਾ ਹੱਲ ਕਰ ਸਕੀਏ। ਅਸੀਂ ਕਿੰਨੀਆਂ ਕੰਪਲੇਨਾਂ ਦੇ ਕੇ ਆਏ ਹਾਂ ਕਿ ਉੱਥੇ ਵੀ ਸਾਡੀ ਕੋਈ ਸੁਣਾਈ ਨਹੀਂ। ਬੰਦੇ ਆਉਂਦੇ ਨੇ, ਅ- ਡਾਂਗਾ ਮਾਰ ਕੇ ਤੇ ਚਲੇ ਜਾਂਦੇ ਨੇ, ਪਾਣੀ ਦਾ ਮਸਲਾ ਫੇਰ ਨਹੀਂ ਇਹਨਾਂ ਵੱਲ ਹੋਇਆ। ਸੀਵਰੇਜ ਸਾਰੇ ਭਰੇ ਪਏ ਨੇ, ਕੋਈ ਮਸਲਾ ਹੱਲ ਨਹੀਂ ਹੋਇਆ। ਜੇ ਅਸੀਂ ਜਾਂਦੇ ਹਾਂ, ਅੱਵਲ ਤਾਂ ਮਿਲਦੇ ਨਹੀਂ ਭੁੱਲਰ ਸਾਹਿਬ। ਜੇ ਮਿਲ ਹੀ ਜਾਂਦੇ, ਕਹਿੰਦੇ ਜੀ ਸਾਡੇ ਕੋਲ ਤਾਂ ਕੰਪਲੇਨਾਂ ਪੁਰਾਣੀਆਂ ਪਈਆਂ, ਤੁਹਾਡੀ ਤਾਂ ਹੁਣ ਆਈ ਹੈ, ਮਸਲੇ ਵਾਲਾ ਕਰਾਂਗੇ ਜੀ ਕਰਾਂਗੇ। ਕਰੋ ਕਰੋਗੇ ਜਦੋਂ ਬੰਦਾ ਮਰ ਜਾਏਗਾ ਪਾਣੀ ਦੇ ਨਾਲ, ਗੰਦੇ ਪਾਣੀ ਨਾਲ, ਉਦੋਂ ਕਰੋਗੇ? ਇਹਨਾਂ ਨੂੰ ਪਾਸ਼ ਕਲੋਨੀਆਂ ਦਾ ਯਾਦ ਆਂਦਾ, ਜਿਹੜੀਆਂ ਛੋਟੀਆਂ ਕਲੋਨੀਆਂ ਦਾ ਇਹਨਾਂ ਨੂੰ ਯਾਦ ਨਹੀਂ ਆਉਂਦਾ। ਆਪਣੇ ਘਰ ਜਾ ਕੇ ਵੇਖੋ, ਇਹਨਾਂ ਦੀ ਐਨ ਸੀਵਰੇਜ ਸਾਫ਼, ਇਹਨਾਂ ਦਾ ਪਾਣੀ ਸਾਫ਼, ਕਿਆ ਉੱਥੇ ਕਿ ਨੰਬਰ ਲੈ ਕੇ ਆਪਣਾ, ਕਿਉਂਕਿ ਆਪ ਉੱਥੇ ਕਾਰਪੋਰੇਸ਼ਨ ਲੱਗੇ ਨੇ, ਅਸੀਂ ਕਾਰਪੋਰੇਸ਼ਨ ਨਹੀਂ, ਇਸ ਕਰਕੇ ਸਾਡੀ ਇਹ ਸੁਣਾਈ ਨਹੀਂ ਕਰਦੇ। ਹਾਂਜੀ, ਸਾਨੂੰ ਟਰਕਾਲੋਜੀ ਕਰਨੀ। ਮੈਂ ਤਾਂ ਉਹਨਾਂ ਨੂੰ ਕਿਹਾ ਯਾਰ ਕਿ ਹੁਣ ਜੇ ਤੁਸੀਂ ਨਹੀਂ ਹੱਲ ਕੀਤਾ ਤਾਂ ਮੈਂ ਪਹਿਲਾਂ ਇੱਕ ਕਮਿਸ਼ਨ ਨੂੰ ਦਾਂਗਾ ਤੇਰਾ, ਉਸ ਤੋਂ ਮੈਂ ਹੈਲਥ ਮਿਨਿਸਟਰ ਨੂੰ ਦਾਂਗਾ, ਉਸ ਤੋਂ ਪ੍ਰਾਈਮ ਮਿਨਿਸਟਰ ਨੂੰ ਦਾਂਗਾ, ਮੈਂ ਤੁਹਾਨੂੰ ਛੱਡਾਂਗਾ ਨਹੀਂ। ਠੀਕ ਹੈ, ਜਾਂ ਤਾਂ ਸਾਡਾ ਮਸਲਾ ਹੱਲ ਹੋ ਤਾਂ ਅਸੀਂ ਇੱਥੇ ਹੀ ਚੁੱਪ ਕਰ ਜਾਣ, ਨਹੀਂ ਕਰੋਗੇ ਤਾਂ ਅਸੀਂ ਕਿਨਾ ਫੈਕਸਾਂ ਦੇਈ ਜਾਵਾਂਗੇ, ਸਾਨੂੰ ਕੋਈ ਫਰਕ ਨਹੀਂ ਪੈਣਾ।
ਪਰ ਸਰਕਾਰ ਤਾਂ ਵਾਅਦੇ ਕਰਦੀ ਹੈ ਕਿ ਹਰ ਇਲਾਕੇ ਦੇ ਵਿੱਚ ਡਿਵੈਲਪਮੈਂਟ ਕੀਤੀ ਗਈ ਹੈ, ਜਿਹੜਾ ਵਿਕਾਸ ਹੋ ਰਿਹਾ, ਇਲਾਕਿਆਂ ਦਾ ਨਿਵਾਸ ਹੋ ਰਿਹਾ, ਪਾਣੀ ਪੀਣ ਨੂੰ ਵਧੀਆ ਦਿੱਤਾ ਜਾ ਰਿਹਾ, ਬੱਤੀ ਫ੍ਰੀ ਦਿੱਤੀ ਜਾ ਰਹੀ ਹੈ ਤੇ ਮੈਡੀਕਲ ਵੀ ਫ੍ਰੀ ਹੈ। ਕੀ ਲੱਗਦਾ ਮੈਡੀਕਲ ਇਸ ਚੀਜ਼ ਲਈ ਫ੍ਰੀ ਹੈ?
ਕਾਹਦਾ ਮੈਡੀਕਲ ਕਾਹਦਾ ਫ੍ਰੀ ਕੀਤਾ? ਜਾ ਕੇ ਕੋਈ ਡਾਕਟਰ ਹੀ ਨਹੀਂ ਆਨੀ ਕਲੀਨਿਕ ਦਾ ਵਿੱਚ। ਐਵੇਂ ਇੱਕ ਪਹਿਲੇ ਕਲੀ- ਜਿਹੜੇ ਬਣੇ ਸੀ ਸੁਵਿਧਾ ਸੈਂਟਰ, ਉਹਨਾਂ ਨੂੰ ਬਣਾਤਾ ਕਲੀਨਿਕ ਸੈਂਟਰ। ਹਾਂਜੀ, ਕੋਈ ਇੱਥੇ ਕਿ ਨਾ ਮੰਨ ਲੈ ਕਿ ਆਪਣਾ ਹੈ ਨਹੀਂ ਕੋਈ ਕਿ ਉਹ ਜਾ ਕੇ ਕਿਸੇ ਨੂੰ ਦਵਾਈ, ਡਾਕਟਰ ਹੀ ਹੈ ਨਹੀਂ ਇਹਨਾਂ ਕੋਲ ਤੇ ਦਵਾਈ ਕਿੱਥੋਂ? ਜੇ ਅਸੀਂ ਆਪਣੀ ਦਵਾਈ ਕਹਿੰਦੇ ਤਾਂ ਸਾਡੇ ਵਾਸਤੇ ਪਾਣੀ ਦਾ ਕੋਈ ਨਹੀਂ ਹੈਗਾ। ਜੇ ਪਾਣੀ ਠੀਕ ਨਹੀਂ ਤਾਂ ਸਾਡੇ ਵਾਸਤੇ ਬਿਮਾਰੀਆਂ ਹੀ ਬਿਮਾਰੀਆਂ। ਅਸੀਂ ਪ੍ਰਾਈਵੇਟ ਡਾਕਟਰਾਂ ਕੋਲ ਪੈ, ਹੁਣ ਮਹਿੰਗਾਈ ਇੰਨੀ ਹੈ ਕਿ ਅਸੀਂ ਡਾਕਟਰ ਨੂੰ ਪੈਸੇ ਦਈਏ ਕਿ ਰੋਟੀ ਘਰ ਦਾ ਖਾਣਾ ਬਣਵਾਈਏ।
ਸਰ, ਬਿਜਲੀ ਨਾਲੋਂ ਜ਼ਿਆਦਾ ਇਹ ਤੇ ਪਾਣੀ ਵ- ਗੰਦਾ ਭੇਜ ਕੇ ਵਸੂਲ ਰਹੇ ਨੇ। ਬੱਤੀ ਨੂੰ ਅਸੀਂ ਕੀ ਕਰਾਂਗੇ? ਪਾਣੀ ਸਭ ਤੋਂ ਜ਼ਿਆਦਾ ਅਹਿਮ ਹੈਗਾ, ਤੁਹਾਨੂੰ ਪਤਾ ਹੈ ਜੀਵਨ ਦਾ। ਰੋਟੀ ਨਹੀਂ ਖਾਵਾਂਗੇ ਚੱਲੇਗਾ, ਲੇਕਿਨ ਪਾਣੀ ਤੋਂ ਬਿਨਾ ਬੰਦਾ ਇੱਕ ਮਿੰਟ ਵੀ ਨਹੀਂ ਰਹਿ ਸਕਦਾ।
ਤਾਂ ਕਿੰਨੀ ਚਿਰ ਤੋਂ ਜਿਹੜਾ ਲਗ- ਇਸ ਤਰ੍ਹਾਂ ਦਾ ਪਾਣੀ ਪੀਣ ਤੋਂ ਮਜਬੂਰ ਹੈ? ਕਿਉਂਕਿ ਪਾਣੀ
ਸਰ, ਘੱਟੋ ਘੱਟ ਵੀ ਸਾਨੂੰ ਤਿੰਨ ਮਹੀਨੇ ਹੋ ਚੱਲੇ ਨੇ। ਤਿੰਨ ਮਹੀਨੇ ਸਾਨੂੰ ਉਹਨਾਂ ਦੇ ਦਰਵਾਜ਼ੇ ਖੜਕਾਉਂਦੇ ਹੋ ਗਏ ਆ। ਆਪਾਂ ਕੰਪਲੇਨਾਂ ਤੇ ਕੰਪਲੇਨਾਂ ਪਾ ਰਹੇ ਆ, ਸਾਰਾ ਕੰਮ ਕਰ ਰਹੇ ਆ। ਇਹੋ ਹੀ ਪਾਣੀ ਜੇ ਇੱਕ ਦਿਨ ਵੀ ਉਹ ਪੀ ਲੈਣਗੇ ਤੇ ਵੱਡੇ ਤੋਂ ਵੱਡਾ ਡਾਕਟਰ ਉਹਨਾਂ ਨੇ ਆਪਣੇ ਬੂਹੇ ਅਗਾੜੀ ਖੜਾ ਕਰ ਲੈਣਾ, ਤੇ ਅਸੀਂ ਮਾੜੇ ਲੋਕ ਕਿੱਥੇ ਜਾਵਾਂਗੇ?
ਉਹਨਾਂ ਨੂੰ ਕਹੋ, ਉਹਨਾਂ ਨੂੰ ਕਹੋ, ਭੁੱਲਰ ਸਾਹਿਬ ਨੂੰ ਕਹੋ ਇੱਥੇ ਆਣ, ਅਸੀਂ ਉਹਨੂੰ ਕੁਰਸੀ ਦੇਵਾਂਗੇ, ਨਾਲ ਉਹਨਾਂ ਬੜਾ ਵਧੀਆ ਬਰਫ਼ ਵਾਲਾ ਠੰਡਾ ਪਾਣੀ ਪਿਆਵਾਂਗੇ ਤਾਂ ਕਿ ਉਹਨਾਂ ਦੀ ਉਹਨਾਂ ਦੀ ਸਿਹਤ ਅੱਗੇ ਨਾਲੋਂ ਵੱਧ ਬਣ ਜਾਵੇ।
ਪਾਣੀ ਪਿਆਵਾਂਗੇ, ਵੇਖੋ ਪੀ ਕੇ ਕੀ।
ਹਾਂਜੀ, ਸਾਡੀ ਘਰ 'ਚ ਕੋਈ ਗੱਲ ਨਹੀਂ। ਹਾਂਜੀ, ਇਸ ਕਰਕੇ ਕਹਿੰਦਾ ਭੁੱਲਰ ਸਾਹਿਬ ਨੂੰ ਕਹੋ ਇਹ ਪਾਣੀ ਜ਼ਰੂਰ ਆ ਕੇ ਪੀਣ, ਅਸੀਂ ਤਾਂ ਉਹਨਾਂ ਦਾ ਬੜਾ thanks ਕਰਾਂਗੇ ਕਿ ਇਹ ਪਾਣੀ ਪੀ ਕੇ ਜਦੋਂ ਸਾਡੇ ਘਰੋਂ ਜਾਣਗੇ।
ਗੱਲ ਤਾਂ ਕਰੀਏ ਪਾਣੀ ਦੀ ਦਿੱਕਤਾਂ ਆ ਰਹੀਆਂ ਨੇ, ਜਦੋਂ ਤੁਸੀਂ ਕੰਪਲੇਨ ਪਾਉਣ ਜਾਂਦੇ ਜੇ, ਨਾਲ ਕਦੀ ਤੁਹਾਡੇ ਅਧਿਕਾਰੀ ਇੱਥੇ ਪਹੁੰਚੇ ਹੋਣ ਜਾਂ ਆ ਕੇ ਤੁਹਾਡੇ ਨਾਲ ਚੈੱਕ ਕੀਤਾ ਹੋਵੇ, ਸਾਫ਼ ਸਫਾਈ ਕਰਨ ਦੀ ਗੱਲ ਕੀਤੀ ਗਈ ਹੋਵੇ?
ਸਰ, ਜਦੋਂ ਆਉਂਦੇ ਨੇ, ਠੀਕ ਹੈ ਜੀ, ਇਹਨਾਂ ਨੇ ਆਪਣੀਆਂ ਮੋਟਰਾਂ ਭੇਜ ਦੇਣੀਆਂ। ਇਹ ਪਾਣੀ ਕਦੀ ਇਸ ਪਲਾਟ ਦੇ ਵਿੱਚ, ਕਦੀ ਉਸ ਪਲਾਟ ਦੇ ਵਿੱਚ, ਕਦੀ ਉਸ ਪਲਾਟ ਦੇ ਵਿੱਚ। ਉਹ ਵੀ ਤਿੰਨ ਮਹੀਨੇ ਦੇ ਵਿੱਚ ਇੱਕ ਵਾਰੀ ਆਈ ਹੈ। ਪਾਣੀ ਕੱਢਣ ਦਾ ਮਤਲਬ ਨਹੀਂ ਹੈ। ਇੰਨੇ ਇੰਨੇ ਕੁ ਘਰ ਹੈਗੇ ਆ, ਪਾਣੀ ਤੇ ਸ਼ਾਮਾਂ ਨੂੰ ਫਿਰ ਭਰ ਜਾਂਦਾ। ਪਾਣੀ ਕੱਢਣ ਦਾ ਮਤਲਬ ਨਹੀਂ, ਪਾਣੀ ਦੀ ਸਫਾਈ ਚਾਹੀਦੀ ਸਾਨੂੰ, ਪਾਣੀ ਪੀਣ ਯੋਗ ਹੋਣਾ ਚਾਹੀਦਾ ਹੈ। ਇਹ ਪਾਣੀ ਸੀਵਰੇਜ ਦੇ ਵਿੱਚ ਮਿਲ ਕੇ ਸਾਨੂੰ ਮਿਲ ਰਿਹਾ, ਇਹ ਇਹਨਾਂ ਨੂੰ ਫਾਲਟ ਨਹੀਂ ਮਿਲਦਾ ਪਿਆ। ਕਿਹੋ ਜੀ ਸਰਕਾਰ ਹੈਗੀ ਹੈ?
ਅਸੀਂ ਸੈਂਪਲ ਭੇਜ ਦਿੰਦੇ ਹਾਂ ਇਹਦਾ, ਉੱਪਰ ਭੇਜਾਂਗੇ।
ਇਹਨਾਂ ਨੂੰ ਵੀ ਸੈਂਪਲ ਅਸੀਂ ਦੇ ਕੇ ਆਏ ਹਾਂ, ਫੋਟੋਆਂ ਬਕਾਇਦਾ ਖਿੱਚੀਆਂ ਹੋਈਆਂ ਅਸੀਂ ਉਹਨਾਂ
ਫੋਟੋਆਂ ਖਿੱਚੀਆਂ ਹੀ ਇਹਨਾਂ ਕੋਲ।
ਭਾਜੀ, ਆਪਾਂ ਆਪਾਂ ਪਤਾ ਕੀ ਕਹਿਣਾ ਚਾਹਾਂਗੇ, ਹਰ ਪੰਜਾਬੀ ਨੂੰ ਪਤਾ ਵਾ, ਠੀਕ ਹੈ ਜੀ, ਕਹਿੰਦੇ ਪੰਜਾਬ ਦਾ ਜਿਹੜਾ ਪਾਣੀ ਹੈ, ਖਾਸ ਕਰ ਅੰਮ੍ਰਿਤਸਰ ਦਾ ਪਾਣੀ ਹੈ ਨਾ, ਦੁੱਧ ਵਰਗਾ ਵਾ।
ਦੇ ਦਫ਼ਤਰ ਦੇ ਵਿੱਚ ਜਾ ਕੇ।
ਤੇ ਆ ਭਾਜੀ ਇਹ ਦੁੱਧ ਤੇ ਮੇਰੇ ਖਿਆਲ ਨਾਲ ਦੁੱਧ ਕਾਲਾ ਪੈ ਗਿਆ ਸ਼ਾਇਦ, ਹੈਨਾ, ਦੁੱਧ ਕਾਲਾ ਪੈ ਗਿਆ ਵਾ।
ਵਿੱਚ ਮਿਕਸ ਕਰ ਮਿਕਸ ਕਰ ਦਿੱਤਾ।
ਇਹ ਜਿਵੇਂ ਕੋਈ ਬਾਹਰੋਂ ਕੋਈ ਸਾਡਾ ਕੋਈ ਲਾ ਲਓ ਕੋਈ ਗੈਸਟ ਹੀ ਆ ਗਿਆ ਘਰ, ਉਹਨੂੰ ਆਪਾਂ ਜਦੋਂ ਇਹ ਚੀਜ਼ ਦਿਖਾਵਾਂਗੇ, ਫੋਰ ਐਗਜ਼ਾਮਪਲ ਹੈ, ਕੱਲ ਕੋਈ ਸਾਡਾ ਗੈਸਟ ਹੀ ਆਇਆ ਸੀਗਾ, ਉਹਨੇ ਆ ਪਾਣੀ ਵੇਖ ਕੇ ਕਹਿੰਦਾ ਤੁਸੀਂ ਪਾਣੀ ਰਹਿਣ ਦਿਓ, ਮੈਂ ਘਰ ਜਾ ਕੇ ਪੀ ਲਾਂਗਾ।
ਬਿਲਕੁਲ ਜੀ ਬਿਲਕੁਲ।
ਮਤਲਬ ਇਹ ਆਪਾਂ ਇਹ ਰਿਪਰੈਜ਼ੈਂਟ ਕਰ ਰਹੇ ਆਪਣੇ ਅੰਮ੍ਰਿਤਸਰ ਨੂੰ, ਇਹ ਰਿਪਰੈਜ਼ੈਂਟ ਕਰ ਰਹੇ ਹਾਂ ਜੀ ਆਪਾਂ ਅੰਮ੍ਰਿਤਸਰ ਨੂੰ।
ਅਸੀਂ ਪਾਣੀ ਪਿਆ ਅੰਮ੍ਰਿਤਸਰ ਦੇ ਵਿੱਚ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਨਹੀਂ ਪਾਣੀ ਪੁੱਛ ਸਕਦੇ। ਜਿਹੜੀ ਮੇਨ ਗੱਲ, ਕਿੰਨੇ ਕੀ ਪੇਟੀਆਂ ਅਸੀਂ ਪਾਣੀ ਖਰੀਦ ਕੇ ਰੱਖ ਸਕਦੇ ਹਾਂ?
ਇਹਦੇ ਨਾਲ ਹੁਣ ਚਲੋ ਆਪਾਂ ਪਾਣੀ ਬਾਹਰੋਂ ਲੈ ਆਵਾਂਗੇ, ਆਪਾਂ ਪਰਚੇਜ਼ ਕਰ ਲਿਆ ਜੀ ਪਾਣੀ, ਆਪਾਂ ਪੇਟੀ ਲੈ ਕੇ ਸੁੱਟ ਲਈ ਘਰ ਪਾਣੀ ਪੀਣ ਵਾਲੇ ਨਿਆਣਿਆਂ ਦੀ, ਹਨਾ। ਬਟ ਉਹ ਨਹਾਉਣ ਵਾਸਤੇ ਵੀ ਬਾਹਰੋਂ ਪਾਣੀ ਖਰੀਦਿਆ ਕਰਾਂਗੇ। ਇਹਦਾ ਤੇ ਮਤਲਬ ਕਿ ਸਾਡੀ ਜਿਹੜੀ ਸਾਲ ਦੀ ਕਮਾਈ ਉਹ ਤੇ ਪਾਣੀ 'ਚ ਹੀ ਚੱਲ ਜਾਣੀ ਹੈ। ਤੇ ਜੇ ਆਪਾਂ ਏਦਾਂ ਸਾਲ ਸਾਲ ਦੀ ਕਮਾਈ ਪਾਣੀ 'ਚ ਹੀ ਰੋੜਤੀ ਤੇ ਫਿਰ ਇਹਨਾਂ ਨੂੰ ਸੀਵਰ ਦੇ ਵੀ ਪੈਸੇ ਦਿਓ, ਕੱਢਣ ਦੇ ਵੀ ਪੈਸੇ ਦਿਓ, ਇਹਨਾਂ ਨੂੰ ਫੋਨ ਕਰੋ, ਉੱਥੇ ਜਾਓ, ਉੱਥੇ ਤੇਲ ਫੂਕ ਕੇ ਜਾਓ,
ਬੱਤੀ ਫ੍ਰੀ ਦੇਣ ਦਾ ਕੀ ਮਤਲਬ ਹੈ?
ਉਹ ਵੇਖੋ ਲਾਈਵ ਕਰੋ, ਵੇਖੋ ਉਹ ਵੇਖੋ ਲਾਈਵ ਸਾਰਾ ਪਾਣੀ ਬਣਾਓ ਭਾਈ ਵੀਡੀਓ ਬਣਾ ਥੱਲੇ।
ਉਹ ਕਹਿਣ ਉੱਥੇ ਜਾਓ, ਉੱਥੇ ਜਾਓ, ਸਾਰਾ ਕੁਝ ਹੀ ਚੱਲਦਾ ਪਿਆ ਸੀ।
ਕੀ ਕਹਿਣਾ ਚਾਹੋਗੇ ਭਾਜੀ?
ਉਹ ਵੇਖੋ ਲਾਈਵ, ਦੇਖੋ ਲਾਈਵ, ਉਹ ਵੇਖੋ ਲਾਈਵ।
ਪਲਾਟਾਂ 'ਚ ਜਾਂਦਾ, ਨੀਹਾਂ ਨੂੰ ਫਰਕ ਪੈਂਦਾ ਹੈ। ਕਿੰਨੀ ਕਿੰਨਾ ਕੁ ਪਾਣੀ ਪਿਆਵਾਂਗੇ?
ਸਾਨੂੰ ਮਕਾਨ ਕੱਲ ਨੂੰ ਨਹੀਂ ਆ ਬਹਿ ਨਹੀਂ ਸਾਡੀ।
ਭਾਜੀ, ਗੱਲ ਕਰੀਏ ਜਦੋਂ ਇੱਥੇ ਵੋਟਾਂ ਮੰਗਣ ਆਉਂਦੇ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਲੋਕ ਸਭਾ ਇਲੈਕਸ਼ਨ ਨੇ, ਹਰ ਇੱਕ ਥਾਂ ਤੇ ਜਾ ਕੇ ਜਿਹੜਾ ਉਮੀਦਵਾਰ ਆਪਣੀ ਵੋਟ ਲੈ ਰਿਹਾ, ਆਪਣੇ ਕੰਮ ਕੀਤੇ ਗਏ ਜਿਹੜੇ ਕੰਮ ਗਿਣਾ ਰਿਹਾ। ਤੁਹਾਡੇ ਇਲਾਕੇ 'ਚ ਕੋਈ ਪਹੁੰਚ ਕੀਤੀ ਕਿਸੇ ਵੀ?
ਕਿਸੇ ਨੇ ਨਹੀਂ ਆਇਆ ਭਾਜੀ, ਕੋਈ ਨਹੀਂ ਆਇਆ।
ਕੋਈ ਵੀ ਨਹੀਂ
ਮੈਂ ਤੁਹਾਨੂੰ ਐਗਜ਼ਾਮਪਲ ਦੇਤਾ, ਵੱਡਾ ਜੋਸ਼ੀ ਸਾਹਿਬ ਅਜੇ ਸਾਡੀ ਪਿਛਲੀ ਗਲੀ 'ਚ ਆਏ ਆ, ਇੱਥੇ ਤੱਕ ਪਹੁੰਚਿਆ ਹੀ ਕੋਈ ਨਹੀਂ, ਕਿਉਂਕਿ ਉਹਨਾਂ ਨੂੰ ਕੰਨ ਤੱਕ ਖਬਰ ਪਹੁੰਚ ਗਈ ਕਿ ਇੱਧਰ ਕੰਪਲੇਂਟਾਂ ਹੀ ਬੜੀਆਂ ਵਾ।
ਐਂਡ ਤੱਕ ਕੋਈ ਆਂਦਾ ਹੀ ਨਹੀਂ ਹੈ, ਐਂਡ ਤੱਕ ਕੋਈ ਆਂਦਾ ਹੀ ਨਹੀਂ।
ਜਿੱਥੇ ਕੰਪਲੇਂਟ ਹੁੰਦੀ ਉੱਥੇ ਕਦੀ ਵੀ ਪੋਲੀਟੀਸ਼ੀਅਨ ਨਹੀਂ ਪਹੁੰਚਦਾ।
ਨਹੀਂ ਪਹੁੰਚੇ।
ਇਹ ਪਹੁੰਚਣਾ ਚਾਹੀਦਾ ਵਾ, ਕਿਉਂਕਿ ਉਹਨਾਂ ਨੇ ਵੋਟਾਂ ਪਾਣੀਆਂ ਹੈ। ਨਾ ਨਾ ਕਰਦੇ ਵੀ ਜੇ ਆਪਾਂ ਕੱਢੀਏ ਹਜ਼ਾਰ ਵੋਟ ਹੈਗੀ ਹੈ, ਤੇ ਹਜ਼ਾਰ
ਵੱਧ ਹੀ ਹੋ ਰਹੀ
ਵੱਧ ਹੈਗੀ ਹੈ।
ਵੋਟ ਬਹੁਤ ਜ਼ਿਆਦਾ ਹੁੰਦੀ ਹੈ। ਬੰਦਾ ਇੱਕ ਵੋਟ ਤੋਂ ਜਿੱਤ ਜਾਂਦਾ ਵਾ ਤੇ ਇਹਦੇ ਹਜ਼ਾਰ ਵੋਟ ਆ।
ਇੱਥੇ ਤਾਂ ਬੰਦੇ
ਕੀ ਲੱਗਦਾ ਜਿਨ੍ਹਾਂ ਦਾ ਇਹ ਕੰਮ ਹੈ ਸਾਫ ਸਫਾਈ ਕਰਨ ਦਾ, ਉਹ ਸਿਰਫ ਵਿਹਲੀਆਂ ਤਨਖਾਹਾਂ ਖਾਣ ਨੂੰ ਰੱਖੇ ਗਏ ਨੇ ਜਾਂ ਘੁੰਮਣ ਨੂੰ?
ਉਹਨਾਂ ਦਾ ਤੁਹਾਨੂੰ ਉਹਨਾਂ ਦਾ ਵੀ ਆਪਾਂ ਦੱਸ ਦਿੰਦੇ, ਸਾਡੇ ਕੌਂਸਲਰ ਸਾਹਿਬ ਆ ਭਾਟੀਆ ਜੀ, ਸਾਡੇ ਜੀਤ ਸਿੰਘ ਭਾਟੀਆ ਜੀ ਕੌਂਸਲਰ ਸਾਹਿਬ ਹੈ ਨਾ, ਸਾਡੀ ਉਹਨਾਂ ਨਾਲ ਗੱਲ ਹੋਈ ਸੀ ਔਨ ਕਾਲ। ਬਾਅਦ ਚ ਉਹ ਕਹਿੰਦੇ ਜੀ ਉਹ ਤੇ ਜਿਹੜੇ ਸਾਡੇ ਬੰਦੇ ਉਹਦੇ ਭਾਜੀ ਹੁਣ ਹੋ ਗਏ ਸਰਕਾਰੀ, ਉਹ ਪਹਿਲਾਂ ਪ੍ਰਾਈਵੇਟ ਸੀਗੇ, ਉਹ ਮੇਰੇ ਕੋਲ ਤਨਖਾਹ ਲੈਂਦੇ ਹੀ ਬਾਈ ਮੀ, ਹੁਣ ਉਹ ਬੰਦੇ ਹੋ ਗਏ ਸਰਕਾਰੀ, ਉਹ ਮੇਰੀ ਨਹੀਂ ਸੁਣਦੇ। ਉਹਨੇ ਲਿਟਰਲੀ ਗਾਲ ਕੱਢ ਕੇ ਕਿਹਾ ਕਿ ਹੁਣ ਉਹ ਉਧਰ ਸੁਣਦੇ। ਹੁਣ ਜਿਹੜੇ ਸਰਕਾਰੀ ਬੰਦੇ,
ਮਤਲਬ ਕਿ ਪ੍ਰਾਈਵੇਟ ਬੰਦੇ ਕੰਮ ਕਰਦੇ, ਸਰਕਾਰੀ ਕੰਮ ਨਹੀਂ।
ਸਰਕਾਰੀ ਨਹੀਂ ਕਰਦਾ।
ਬਿਲਕੁਲ ਜੀ ਬਿਲਕੁਲ, ਸਰਕਾਰੀ ਤਾਂ ਸਰਕਾਰ ਤੇ ਬੁਰੇ ਹਾਲ ਆ।
ਸਰਕਾਰੀ ਨਹੀਂ।
ਕਿਉਂ ਰਹਿੰਦੇ ਬੁਰੇ ਹਾਲ ਇਹਨਾਂ ਦੇ? ਪਹਿਲਾਂ ਕਰਨ ਕੁਝ, ਕੀ ਲੋੜ ਲੋਕਾਂ ਨੂੰ ਕਹਿਣ ਦੀ ਸਰਕਾਰ ਦੇ ਬੁਰੇ ਹਾਲ ਆ? ਹਰ ਬੰਦੇ ਦੇ ਜ਼ੁਬਾਨ ਤੇ ਗੱਲ ਇਹੀ ਹੁੰਦੀ ਸਰਕਾਰ ਦੇ ਬੁਰੇ ਹਾਲ ਆ। ਕਿਉਂ ਕਹਿੰਦੇ ਆ? ਕਿਉਂਕਿ ਸਰਕਾਰ ਕਰਦੀ ਕੁਝ ਨਹੀਂ ਹੈ। ਕਰੋ, ਦਿਖਾਓ ਲੋਕਾਂ ਨੂੰ, ਪੁੱਠਾ ਸਾਬਤ ਕਰੋ ਇਹਨਾਂ ਨੂੰ, ਕਰੋ ਇੱਥੇ ਲਿਆਓ। ਜਦੋਂ ਤੁਹਾਨੂੰ ਪਤਾ ਇੱਥੇ ਚਾਹੀਦਾ ਟਰੱਕ ਆ ਤੁਹਾਡਾ, ਮਸ਼ੀਨ ਵਾਲੇ ਕਹਿ ਗਏ ਜਿਹੜੇ ਸਫਾਈ ਕਰਨ, ਉਹ ਕਹਿੰਦੇ ਭਾਈ ਤੇ ਉਹਨਾਂ ਨੂੰ ਕੀ ਕਸੂਰ ਆ?
ਜਦੋਂ ਵੱਡੀਆਂ ਮਸ਼ੀਨਾਂ ਉਹਨਾਂ ਨੂੰ ਚਾਹੀਦੀਆਂ ਤੇ ਪਹਿਲਾਂ ਲੈ ਕੇ ਕਿਉਂ ਨਹੀਂ ਆਉਂਦੇ?
ਉਹ ਕਹਿੰਦੇ ਚਾਹੀਦੀ ਨੋਜ਼ਲ ਭਾਈ ਤੇ ਕਹਿੰਦਾ ਨੋਜ਼ਲ ਵਈ ਨਹੀਂ ਹੈ ਤੇ ਫੇਰ ਇਹਨੇ ਸੈੱਟ ਹੋਣਾ।
ਛੋਟੀ ਜੀ ਮੋਟਰ ਲਿਆਂਦੀ, ਉਹਦੇ ਨਾਲ ਪਾਣੀ ਕੱਢਿਆ, ਫੇਰ ਫੇਰ ਭਰ ਗਿਆ ਸਾਰਾ ਪਾਣੀ।
ਨਿੱਕੀ ਜੀ ਮੋਟਰ ਲੈਂਦੇ ਆ, ਕਿੰਨਾ ਕੁ ਪਾਣੀ ਕੱਢ ਲੇਗੀ ਮੋਟਰ?
ਨਿੱਕੀ ਜੀ ਮੋਟਰ ਨਾਲ ਥੋੜੀ ਕੁਝ
ਤਾਂ ਹੁਣ ਵੋਟਾਂ ਆ ਰਹੀਆਂ, ਵੋਟ ਪਾਓਗੇ?
ਭਾਜੀ ਵੋਟ ਆਪਾਂ ਪਾਣੀ ਨਹੀਂ, ਆਪਾਂ ਤੇ ਆਦੇ ਬਾਹਰ ਲਿਖ ਕੇ ਲਾਣ ਲੱਗੇ ਬਾਈਕਾਟ, ਬਾਹਰ ਬੈਨਰ ਲਾਣ ਲੱਗੇ ਆਪਾਂ।
ਪਤਾ ਲਿਖ ਕੇ, ਹਾਂ ਜੀ ਬਿਲਕੁਲ, ਬੈਨਰ ਸਪੈਸ਼ਲ ਬਣਾਵਾਂਗੇ,
ਇਹ ਸੀਰੀਅਸਲੀ ਕਹਿੰਦੇ ਬਾਹਰ ਬੈਨਰ ਲਾਣੇ ਨਹੀਂ ਆਪਾਂ, ਇੱਥੇ ਤੁਹਾਡੇ ਇੱਥੇ ਮੀਡੀਆ ਤੇ ਕਹਿੰਦੇ ਬਾਹਰ ਬੈਨਰ ਲਾਣਾ ਵਾ।
ਬੈਨਰ ਸਪੈਸ਼ਲ ਬੈਨਰ ਬਣਿਆ ਹੋਏਗਾ।
ਜੇਕਰ ਅਜੇ ਵੀ ਤੁਸੀਂ ਕੰਪਲੇਨਾਂ ਲਿਖਾਈਆਂ, ਜੇਕਰ ਅਜੇ ਵੀ ਕੋਈ ਹੱਲ ਨਹੀਂ ਕੀਤਾ ਜਾਂਦਾ, ਇਸੇ ਤਰੀਕੇ ਨਾਲ ਜੇਕਰ ਗਲੀਆਂ ਦੇ ਹਾਲ ਰਹੇ, ਪੀਣ ਵਾਲੇ ਪਾਣੀ ਦੀ ਤੰਗੀ ਰਹੀ, ਤਾਂ ਅਗਲਾ ਤੁਸੀਂ ਕੀ ਕਦਮ ਚੁੱਕੋਗੇ?
ਆਪਾਂ ਭਾਈ ਸਾਰਿਆਂ ਨੂੰ ਅਪੀਲ ਇਹੀ ਕਰਦੇ ਆ, ਜੇ ਇਹੀ ਹਾਲ ਆ ਸਭ ਕੋਈ ਨਾ ਵੋਟ ਪਾਓ, ਸਿੱਧਾ ਸਾਹਿਬ ਕੋਈ ਨਾ ਵੋਟ ਪਾਓ, ਜਿਹੜਾ ਕੰਮ ਕਰਦਾ ਪਹਿਲਾਂ ਉਹਨੂੰ ਵੋਟ ਪਾ ਦਿਓ।
ਮਤਲਬ ਤੇ ਆਹੀ ਕਿਸੇ ਨੂੰ ਸਰਕਾਰ ਨਾਲ ਮਤਲਬ ਨਹੀਂ ਹੁੰਦਾ।
ਸਾਡਾ ਕੰਮ ਹੋਣਾ ਮਤਲਬ ਹੈ, ਜੇ ਕੰਮ ਸਾਡਾ ਹੋਏਗਾ ਤਾਂ ਸਾਡਾ ਵੀ ਜੀ ਖੁਸ਼ ਹੋਏਗਾ। ਠੀਕ ਹੈ ਜੀ, ਆਪਾਂ ਵੋਟ ਪਾਉਣ ਵਾਲੇ ਵੀ ਬਣਾਂਗੇ ਤੇ ਆਪਾਂ ਤਾਂ ਲਿਖ ਕੇ ਲਾ ਦੇਣਾ ਆਪਾਂ ਵੋਟ ਕਿਸੇ ਨੂੰ ਨਹੀਂ ਪਾਣੀ। ਜੇ ਜੇ ਸਾਡਾ ਕੰਮ ਹੀ ਨਹੀਂ ਹੋਏਗਾ ਤਾਂ ਆਪਾਂ ਕੀ ਕਰਾਂਗੇ ਵੋਟ ਪਾ ਕੇ?
ਤਾਂ ਬਿਲਕੁਲ ਦੇਖ ਸਕਦੇ ਜੇ ਲੋਕ ਜਿਹੜੇ ਕਿੰਨੇ ਪਰੇਸ਼ਾਨ ਨੇ। ਗੱਲ ਕਰੀਏ ਮਹਿਲਾਵਾਂ ਦੀ, ਘਰ ਦੀ ਰਸੋਈ ਜਿਨ੍ਹਾਂ ਨੇ ਚਲਾਣੀ ਹੁੰਦੀ, ਰੋਟੀ ਪਾਣੀ, ਬੱਚਿਆਂ ਨੂੰ ਖਾਣਾ ਪੀਣਾ ਖਵਾਉਣਾ ਹੁੰਦਾ, ਤਾਂ ਬੱਚਿਆਂ ਨੂੰ ਵੀ ਜਿਹੜਾ ਗੰਦਾ ਪਾਣੀ ਪੀਣ ਤੇ ਮਜਬੂਰ ਕੀਤਾ ਜਾਂਦਾ ਹੈ। ਗੱਲਬਾਤ ਕਰਦੇ ਹਾਂ। ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੰਨਾ ਕੁ ਗੰਦਾ ਪਾਣੀ ਆਉਂਦਾ?
ਬਹੁਤ ਗੰਦਾ, ਜਿੱਦਾਂ ਸੀਵਰ ਦਾ ਪਾਣੀ ਹੈ, ਚਿੱਕੜ ਵਾਲਾ ਆਂਦਾ, ਉਹਦੇ ਨਾਲ ਰੋਟੀ ਬਣਾਓ, ਉਹਦੇ ਨਾਲ ਸਾਰਾ ਕੰਮ ਕਰੋ ਤੇ ਬਿਮਾਰ ਹੋ ਜਾਣ ਡੇ ਬੱਚੇ ਵੀ, ਉਲਟੀਆਂ ਲੱਗ ਜਾਂਦੀਆਂ, ਟੱਟੀਆਂ ਲੱਗ ਜਾਂਦੀਆਂ, ਬੁਖਾਰ ਵੀ ਹੋ ਜਾਣ ਡਿਆ ਹੈ। ਹਾਂਜੀ, ਬਹੁਤ ਗੰਦਾ ਪਾਣੀ ਹੈ ਤੇ ਸਾਡੀ ਪੂਰੀ ਗਲੀ ਉੱਥੋਂ ਤੀਕਰ ਭਰੀ ਰਹਿੰਦੀ, ਸਾਡੇ ਕੋਲ ਤੇ ਨਿਕਲਿਆ ਨਹੀਂ ਜਾਂਦਾ, ਬੱਚੇ ਵੀ ਨਹੀਂ ਨਿਕਲ ਸਕਦੇ ਬਾਹਰ।
ਕੀ ਲੱਗਦਾ ਪਾਣੀ ਸਾਫ਼ ਸਫਾਈ ਕਰਨ ਲਈ ਵਰਤਿਆ ਜਾਂਦਾ ਹੈ, ਪਰ ਹੁਣ ਜੇ ਪਾਣੀ ਹੀ ਗੰਦਾ ਤੇ ਹੁਣ ਕੀ ਹੱਲ ਕੀਤਾ ਜਾਵੇ?
ਕੀ ਕਰੀਏ ਹੁਣ, ਗੰਦਾ ਪਾਣੀ ਆ, ਇਸ ਤਰ੍ਹਾਂ ਹੀ ਹੁਣ ਕੀ ਕਰੀਏ, ਦੋ ਮਹੀਨੇ ਤੋਂ ਉੱਤੇ ਹੋ ਗਿਆ ਹੈ, ਇਸ ਤਰ੍ਹਾਂ ਹੀ ਅਸੀਂ ਮੁਸ਼ਕਲਾਂ 'ਚ ਹੈਗੇ ਆ ਸਾਰੇ, ਢਿੱਲੇ ਮੱਠੇ ਇਸ ਤਰ੍ਹਾਂ ਹੀ ਪਾਣੀ ਪੀ ਪੀ ਕੇ। ਹਾਂਜੀ।
ਤਾਂ ਦਿਲ ਨਹੀਂ ਕਰਦਾ ਕਿ ਹੁਣ ਕਿਸੇ ਨੂੰ ਮਤਲਬ ਕੋਈ ਆਵੇ ਸਾਡਾ ਸਾਫ਼ ਸਫਾਈ ਕਰਾਏ ਜਾਂ ਪਾਣੀ?
ਆਉਂਦੇ ਆ ਤੇ ਕੀ ਕਰਕੇ ਜਾਂਦੇ ਆ, ਓਦਾਂ ਹੀ ਚਲੇ ਜਾਂਦੇ ਆ ਇੱਧਰ ਉੱਧਰ ਕਰਕੇ, ਕਿ ਕੰਮ ਪੂਰਾ ਥੋੜ੍ਹਾ ਕਰਦੇ ਆ, ਕੰਪਲੀਟ ਕੰਮ ਨਹੀਂ ਕਰਦੇ।
ਬਸ ਉਦਣ ਹੀ ਨੀ ਪਾਣੀ ਭਰਦਾ, ਫਿਰ ਪਾਣੀ ਭਰ ਜਾਂਦਾ ਜਿੱਦਣ ਕੱਢ ਕੇ ਜਾਂਦੇ ਆ ਨਾ, ਤੇ ਇੱਕ ਦਿਨ ਵਾਸਤੇ ਹੁੰਦਾ, ਅਗਲੇ ਦਿਨ ਫਿਰ ਉਹੀ ਹਾਲ।
ਉਹੀ ਫਿਰ ਹੋ ਜਾਂਦਾ ਉਸ ਤਰ੍ਹਾਂ ਹੀ। ਹਾਂਜੀ,
ਤਾਂ ਛੇ ਮਹੀਨੇ ਹੋ ਗਏ ਨੇ।
ਹਾਂਜੀ, ਇਸ ਤਰ੍ਹਾਂ ਹੀ ਆ, ਉਹ ਛੇ ਮਹੀਨੇ ਹੋ ਗਏ।
ਛੇ ਮਹੀਨੇ ਛੇ ਮਹੀਨੇ ਹੋ ਗਏ ਆ ਬਹੁਤ ਜ਼ਿਆਦਾ।
ਤਾਂ ਦੇਖ ਸਕਦੇ ਜੇ ਕਿ ਘਰ ਦੀ ਰਸੋਈ ਚਲਾਉਣ ਵਾਲੀ ਮਹਿਲਾਵਾਂ ਵੀ ਦਿੱਕਤ 'ਚ ਨੇ। ਬੱਚਿਆਂ ਨਾਲ ਵੀ ਗੱਲ ਕਰਾਂਗੇ। ਬੇਟਾ, ਕੀ ਨਾਮ ਆਪਣਾ?
ਦੀਪਕ।
ਕੀ ਜਦੋਂ ਪ- ਤੇਹ ਲੱਗਦੀ ਹੈ ਘਰੋਂ ਮੰਮੀ ਕੋ ਕਹਿੰਦੇ ਪਾਣੀ ਦੇ ਦਿਓ, ਤਾਂ ਪਾਣੀ ਪੀਣ ਨੂੰ ਦਿਲ ਕਰਦਾ?
ਹਮ, ਕਰਦਾ, ਪਰ ਪਾਣੀ ਸਮੈਲ ਬੜੀ ਜਿਵੇਂ ਗੰਦੀ ਆਂਦੀ ਜੇ ਟੂਟੀ ਔਨ ਕਰਦੇ ਆ, ਤੇ ਪੀਣ ਦਾ ਜੀਅ ਨਹੀਂ ਕਰਦਾ ਕਿ ਇਹ ਪਾਣੀ ਪੀਏ।
ਤਾਂ ਕੀ ਢਿੱਡ ਪੀੜ ਵਗੈਰਾ ਕੁਛ?
ਢਿੱਡ ਪੀੜ ਵੀ ਹੁੰਦਾ ਆ ਇਹ ਤੇ ਇਨਫੈਕਸ਼ਨ ਵੀ ਹੋ ਜਾਂਦੀ ਆ।
ਕੀ ਨਾਮ ਕਾਕਾ?
ਪਰਸ।
ਪੀਣਾ ਪਾਣੀ ਕੀ ਵਧੀਆ ਲੱਗਦਾ ਕਿ
ਗੰਦਾ।
ਕਿਉਂ, ਸਾਫ ਪਾਣੀ ਨਹੀਂ ਮਿਲਿਆ ਜਿਹਦਾ? ਤਾਂ ਦੇਖ ਸਕਦੇ ਜੇ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਖੇਡਣਾ ਵੀ ਹੁੰਦਾ ਹੈ, ਤਾਂ ਪਾਣੀ ਸਭ ਤੋਂ ਜ਼ਰੂਰੀ ਦੀ ਜਿਹੜੀ ਚੀਜ਼ ਹੈ। ਤਾਂ ਦਿਨ ਦੀ ਗੱਲ ਕਰੀਏ, ਦਿਨ ਦੇ ਵਿੱਚ ਪਾਣੀ, ਗਰਮੀਆਂ ਦਾ ਸੀਜ਼ਨ ਚੱਲ ਰਿਹਾ ਪਰ ਪਾਣੀ ਸਾਫ਼ ਹੈ ਨਹੀਂ। ਪਾਣੀ ਹੀ ਸਭ ਤੋਂ ਮੁੱਢਲੀ ਜਿਹੜੀ ਜ਼ਰੂਰਤ ਹੈ ਆਮ ਲੋਕਾਂ ਦੀ। ਵੋਟਾਂ ਦੇ ਵੇਲੇ ਸਾਰੇ ਪਹੁੰਚਦੇ ਨੇ ਪਰ ਮਸਲਾ ਕਿਤੇ ਨਹੀਂ ਹੱਲ ਹੋਇਆ। ਤਾਂ ਲੋਕ ਦੇਖ ਸਕਦੇ ਜੇ ਅੱਜ ਜਿਹੜਾ ਇਲਾਕਾ ਨਿਵਾਸੀ ਇਕੱਠੇ ਹੋਏ ਨੇ ਅਤੇ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰ ਰਹੇ ਨੇ ਕਿ ਸਾਡੇ ਇਲਾਕੇ ਦੇ ਵਿੱਚ ਜਲਦ ਤੋਂ ਜਲਦ ਜਿਹੜਾ ਪੀਣ ਵਾਲੇ ਪਾਣੀ ਦੀ ਸਮੱਸਿਆ ਹੱਲ ਕੀਤੀ ਜਾਵੇ, ਗਲੀਆਂ ਦੇ ਵਿੱਚੋਂ ਜਿਹੜਾ ਪਾਣੀ ਦੀ ਨਿਕਾਸੀ ਬਣਾਈ ਜਾਵੇ। ਹੁਣ ਦੇਖਣਾ ਹੋਏਗਾ ਸਰਕਾਰ ਦੇ ਨੁਮਾਇੰਦੇ ਕਿੰਨੀ ਜਲਦੀ ਇਹਨਾਂ ਦੀ ਗੱਲ ਨੂੰ ਸੁਣਦੇ ਨੇ ਤੇ ਕਿੰਨੀ ਛੇਤੀ ਜਿਹੜਾ ਇਹਨਾਂ ਦਾ ਮਸਲੇ ਹੱਲ ਕੀਤੇ ਜਾਂਦੇ ਨੇ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, ਅੰਮ੍ਰਿਤਸਰ।